G K question on Guru Tegh Bahadur Ji. ਪ੍ਰਸ਼ਨ ਪਹਿਲਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਕਦੋਂ ਹੋਇਆ? ਇੱਕ ਅਪ੍ਰੈਲ ਸੋਲਾਂ ਸੌ ਇੱਕੀ। ਪ੍ਰਸ਼ਨ ਦੂਜਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਿੱਥੇ ਹੋਇਆ? ਅੰਮ੍ਰਿਤਸਰ। ਪ੍ਰਸ਼ਨ ਤੀਜਾ, ਸ੍ਰੀ ਗੁਰੂ ਤੇਗ ਬਹਾਦਰ ਜੀ ਕਿੰਨਵੇਂ ਸਿੱਖ ਗੁਰੂ ਸਨ? ਨੌਵੇਂ। ਪ੍ਰਸ਼ਨ ਚੌਥਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪ੍ਰਸ਼ਨ ਪੰਜਵਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਤਨੀ ਜੀ ਦਾ ਕੀ ਨਾਮ ਸੀ? ਮਾਤਾ ਗੁਜਰੀ ਜੀ। ਪ੍ਰਸ਼ਨ ਛੇਵਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਕੀ ਸੀ? ਤਿਆਗ ਮੱਲ। ਪ੍ਰਸ਼ਨ ਸੱਤਵਾਂ, ਗੁਰੂ ਤੇਗ ਬਹਾਦਰ ਜੀ ਨੂੰ ਕਿਸ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ? ਔਰੰਗਜ਼ੇਬ। ਪ੍ਰਸ਼ਨ ਅੱਠਵਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ? ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ। ਪ੍ਰਸ਼ਨ ਨੌਵਾਂ, ਗੁਰੂ ਤੇਗ ਬਹਾਦਰ ਜੀ ਨੂੰ ਕਿਹੜੇ ਸਥਾਨ ਤੇ ਸ਼ਹੀਦ ਕੀਤਾ ਗਿਆ? ਦਿੱਲੀ ਚਾਂਦਨੀ ਚੌਕ। ਪ੍ਰਸ਼ਨ ਦਸਵਾਂ, ਗੁਰੂ ਤੇਗ ਬਹਾਦਰ ਜੀ ਨੂੰ ਆਮ ਤੌਰ ਤੇ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ?
ਹਿੰਦ ਦੀ ਚਾਦਰ। ਪ੍ਰਸ਼ਨ ਗਿਆਰ੍ਹਵਾਂ, ਗੁਰੂ ਜੀ ਨੇ ਕਿਹਨਾਂ ਦੀ ਸਹਾਇਤਾ ਲਈ ਆਪਣੀ ਕੁਰਬਾਨੀ ਦਿੱਤੀ? ਕਸ਼ਮੀਰੀ ਪੰਡਤਾਂ ਦੀ। ਪ੍ਰਸ਼ਨ ਬਾਰ੍ਹਵਾਂ, ਗੁਰੂ ਤੇਗ ਬਹਾਦਰ ਜੀ ਦੇ ਨਾਲ ਹੋਰ ਕਿਹੜੇ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ? ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਪ੍ਰਸ਼ਨ ਤੇਰ੍ਹਵਾਂ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦ ਹੋਣ ਤੋਂ ਬਾਅਦ ਸਿੱਖ ਕੌਮ 'ਤੇ ਕੀ ਪ੍ਰਭਾਵ ਪਿਆ? ਸਿੱਖਾਂ ਦਾ ਮੁਗਲ ਹਕੂਮਤ ਵਿਰੁੱਧ ਸੰਕਲਪ ਹੋਰ ਪੱਕਾ ਹੋ ਗਿਆ। ਪ੍ਰਸ਼ਨ ਚੌਦ੍ਹਵਾਂ, ਦਿੱਲੀ ਵਿਖੇ ਗੁਰੂ ਜੀ ਦੇ ਸ਼ੀਸ਼ ਦਾ ਸੰਸਕਾਰ ਕਿਸ ਜਗ੍ਹਾ 'ਤੇ ਕੀਤਾ ਗਿਆ? ਗੁਰਦੁਆਰਾ ਸੀਸਗੰਜ ਸਾਹਿਬ। ਪ੍ਰਸ਼ਨ ਪੰਦਰਵਾਂ, ਗੁਰੂ ਜੀ ਦੇ ਧੜ ਦਾ ਸੰਸਕਾਰ ਕਿਸਨੇ ਅਤੇ ਕਿੱਥੇ ਕੀਤਾ? ਭਾਈ ਲਖੀ ਸ਼ਾਹ ਜੀ ਨੇ ਦਿੱਲੀ ਗੁਰਦੁਆਰਾ।